ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਵੀਰ ਨੇ ਟੋਟਲ ਚਾਰ ਵਹਿੜਾਂ ਸੇਲ ਕਰਨੀਆਂ ਜੀ, ਤੇ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਪਸ਼ੂ ਦੀ ਦੋ ਟਾਈਮ ਚੁਆਈ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਠੀਕ ਹੈ ਜੀ। ਅੱਜ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਵੀਰੇ ਚਾਰ ਹੈ ਆਪਣੇ ਕੋਲ।
ਠੀਕ ਆ।
ਹਾਂਜੀ।
ਤੇ ਵਿੱਚੋਂ ਇੱਕ ਗੱਭਣ,
ਇੱਕ ਗੱਭਣਿਆ ਵੀਰੇ ਤੇ ਬਾਕੀ ਤਿੰਨ ਤੋਕੜਾਂ।
ਠੀਕ ਹੈ ਜੀ।
ਹਾਂਜੀ।
ਤਿੰਨੇ ਤੋਕੜਾਂ ਵਾ।
ਹਾਂਜੀ, ਤੋਕੜਾਂ ਲਾ ਲਿਆ, ਇੱਕ ਤਾਂ ਬੱਚਾ ਹੈਗਾ ਉਦਾਂ, ਬੱਚਾ ਘੱਟੋ ਘੱਟ ਵੀ ਡੇਢ ਕੁ ਮਹੀਨੇ ਲੱਗ ਬੰਨੇ ਹੈਗਾ।
ਠੀਕ। ਮੁੱਲ ਕਿੱਥੋਂ ਸ਼ੁਰੂ ਤੇ ਐਂਡ ਕਿੱਥੇ ਤੱਕ ਵਾ?
ਵੀਰੇ ਮੁੱਲ ਤੇਰਾਂ ਹਜ਼ਾਰ ਤੋਂ ਸ਼ੁਰੂ ਆ ਤੇ ਛੱਬੀ ਸਤਾਈ ਹਜ਼ਾਰ ਤੱਕ ਹੈਗੇ ਆ।
ਠੀਕ ਹੈ, ਤੀਹ ਤੋਂ ਪਾਰ ਨਹੀਂ ਜਾਣਾ ਹਨਾ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਵੀਰੇ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਜਪੂਤਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
ਵੀਰੇ ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਠੀਕ ਹੈ ਜੀ। ਸ਼ੁਰੂਆਤ ਕਰੀਏ ਜਰਸੀ ਤੋਂ।
ਹਾਂਜੀ।
ਇਹਦਾ ਸੂਆ ਕਿੰਨਵਾਂ ਜੀ?
ਵੀਰੇ ਸੂਆ ਪਹਿਲਾ ਹੀ।
ਸੂਆ ਪਹਿਲਾ।
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ?
ਵੀਰੇ ਜਦੋਂ ਕੋਈ ਆਪਾਂ ਲੈਂਦੇ, ਆਪਣੇ ਕੋਲ ਆਈ ਆ ਪਰਸੋਂ ਦੀ ਆਈ ਆ।
ਅੱਛਾ ਜੀ।
ਤੇ ਉਹਨਾਂ ਦੇ ਚਲੋ ਪਹਿਲਾਂ ਦੱਸਿਆ ਹੈਗਾ ਪਹਿਲਾ ਮੂੰਹ ਛਿੱਗੀ ਆ, ਛਿੱਗੀ ਹੋਣ ਡਈ ਆ, ਇੰਨੇ ਨਿੱਕੇ ਦੰਦ ਨਿਕਲੇ ਛਿੱਗੀ ਦੇ।
ਅੱਛਾ, ਠੀਕ ਆ।
ਤੇ ਸੂਈ ਨੂੰ ਤਾਂ ਉਹ ਕਹਿੰਦੇ ਸੀਗੇ ਵੀ ਮਹੀਨਾ ਸਵਾ ਮਹੀਨਾ ਆ, ਬਾਕੀ ਪਤਾ ਕੋਈ ਨਹੀਂ। ਦੁੱਧ ਦੇ ਕੋਲ ਹੈਗਾ ਛੇ ਲੀਟਰ ਆ, ਛੇ ਲੀਟਰ ਜਿਹੜਾ ਲੀਟਰਾਂ ਵਾਲਾ, ਕਹਿਣ ਵਾਲਾ ਨਹੀਂ, ਜਿਹੜਾ ਲੀਟਰਾਂ ਵਾਲਾ।
ਛੇ ਲੀਟਰ ਦੁੱਧ ਆ। ਠੀਕ ਹੈ ਜੀ। ਠੀਕ ਹੈ, ਛੇ ਲੀਟਰ ਆ।
ਹਾਂਜੀ,
ਇਸ ਟਾਈਮ ਤੇ ਛੇ ਲੀਟਰ ਤਿਆਰ ਆ ਜਿਹੜਾ ਚਵਾ ਦੇਣਾ।
ਤਿਆਰ ਹੈ ਬਿਲਕੁਲ।
ਥਣ ਥੁਣ ਦੀ ਵਾਧ ਘਾਟ ਨਹੀਂ ਹੈਗੀ ਵੀਰ ਜੀ ਕੋਈ?
ਵੀਰੇ ਥਣ ਦੀ ਬਾਅਦ ਘੱਟ ਹੈਗੀ ਆ, ਅਗਲੇ ਅਗਲਾ ਥਣ ਪਰਲਾ ਬਹਿਣੀ ਤੋਂ ਪਰਲੇ ਬੰਨੇ ਵਾਲਾ, ਉਹ ਤੁਸੀਂ ਅੱਧਾ ਮੰਨ ਲਏ, ਉਹਦਾ ਦਸ ਪੰਦਰਾਂ ਧਾਰਾਂ ਘੱਟ ਉਰਲੇ ਨਾਲੋਂ, ਬਾਕੀ ਜੇ ਕਿਸੇ ਨੇ ਮੰਨਣਾ ਅੱਧਾ ਹੀ ਮੰਨ ਲਏ।
ਹਾਂਜੀ। ਅੱਛਾ, ਤੇ ਪਿੱਛੇ ਵਾਲਾ ਵੀ ਉੱਚਾ ਵਾ ਦੂਜੇ ਥਣ ਨਾਲੋਂ।
ਨਹੀਂ ਉਹ ਥਣ ਹੈ ਨਿੱਕਾ ਵਿਖਾਉਂਦੀ, ਪਰ ਉਹ ਬਰਾਬਰ ਹੀ ਆ।
ਠੀਕ ਹੈ ਜੀ, ਸਹੀ ਆ।
ਹਾਂ, ਜਿਹੜਾ ਵਾਧ ਘਾਟਾ ਉਹ ਦੱਸਾਂਗੇ, ਜਿਹੜਾ ਨਹੀਂ ਨਹੀਂ ਬਾਕੀ ਕੋਈ ਮੇਰੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਤੋਰੋ ਉਹਨੂੰ ਵੀਰ ਜੀ।
ਬਾਕੀ ਹੈ ਜਰਸੀ ਆ, ਆ ਵੇਖੋ
ਹਾਂਜੀ, ਆਹ ਵੇਖੋ ਜਰਸੀ ਬਹੁਤ ਹੀ ਸੋਹਣੀ ਆ, ਵੇਖ ਸਕਦੇ ਆ। ਬਾਕੀ ਬਹਿਣੀ ਤੋਂ ਉਲਟੇ ਬੰਨੇ ਥਣ ਜਿਹੜਾ ਅਗਲਾ ਉਹ ਚੋਂ ਧਾਰਾਂ ਘੱਟ ਹੈ ਜੀ।
ਅਗਲਾ ਘੱਟ ਆ।
ਜਿਹੜੀ ਚੀਜ਼ ਆਪਾਂ ਨੂੰ ਪੁੱਛ ਲਈ ਫੋਨ ਤੇ ਵੀਡੀਓ ਦੇ ਵਿੱਚ, ਕੋਈ ਚੀਜ਼ਾਂ ਰਹਿ ਵੀ ਜਾਂਦੀਆਂ ਵਾ, ਉਹਨਾਂ ਨੂੰ ਤੁਸੀਂ ਫੋਨ ਤੇ ਪੁੱਛ ਸਕਦੇ ਆ ਜੀ। ਆਪਾਂ ਕੋਸ਼ਿਸ਼ ਕਰੀਦੀ ਆ ਵੀ ਜਿਹੜੀ ਜਿਹੜੀ ਗੱਲ ਹੋਵੇ ਉਹ ਪੁੱਛ ਲਈਦੀ ਆ। ਆਹ ਵੇਖੋ ਜੀ, ਵੇਖ ਸਕਦੇ ਆ ਜਰਸੀ ਆ ਜੀ, ਬਹੁਤ ਸੋਹਣੀ ਆ। ਛੇ ਕਿਲੋ ਦੁੱਧ ਇਸ ਟਾਈਮ ਤੇ ਮੌਕੇ ਤੇ ਜਿਹੜਾ ਤਿਆਰ ਆ ਜੀ।
ਹਾਂਜੀ,
ਆਹ ਵੇਖੋ ਥਣ ਮੁੱਠੀ ਦੀ ਚਵਾ ਵਾਲੇ ਹੈਗੇ ਆ।
ਕਰੋ ਚੈੱਕ ਜੀ, ਫਿਕਸ ਆਰਡਰ ਆ। ਹਾਂਜੀ ਵੀਰ ਜੀ, ਗਾਂ ਟੀਕਾ ਟੂਕਾ ਲੱਗਾ ਵੀਰ ਜੀ ਕਿ ਨਹੀਂ?
ਬਾਕੀ ਵੀਰੇ ਵੀਰੇ ਆਪਣੇ ਕੋਲ ਪਰਸੋਂ ਹੀ ਆਈ।
ਠੀਕ ਆ, ਸਹੀ ਆ
ਹਾਂ, ਬਾਕੀ ਪਤਾ ਕੋਈ ਨਹੀਂ, ਉਹਨਾਂ ਮਹੀਨਾ ਸਵਾ ਮਹੀਨਾ ਹੀ ਕਿਹਾ ਸੀਗਾ ਸੂਈ ਨੂੰ, ਬਾਕੀ ਪਤਾ ਕੋਈ ਨਹੀਂ ਵੀਰੇ ਆਪਾਂ ਨੂੰ।
ਜੀ। ਦੱਸੋ ਫਿਰ ਮੁੱਲ ਕਿੰਨਾ ਕਰਨਾ ਜੀ?
ਵੀਰੇ ਮੁੱਲ ਤੁਸੀਂ ਸੁੱਕਣਾ ਕਰ ਦਈਏ,
ਕਰਦੇ ਆਪਣੇ ਹਿਸਾਬ ਨਾਲ ਹੀ।
ਮੁੱਲ ਦੇ ਵੀਰੇ ਜਿੰਨਾ ਮਰਜ਼ੀ ਕਰਾ, ਆਪਾਂ ਮੁੱਲ ਆਪਾਂ ਕਹਿੰਦੇ ਫਿਕਸ ਜੀ ਬਸ ਲੈਣ ਦੇ ਨਾਲ ਵੀ ਇਹ ਨਹੀਂ ਵੀ ਜ਼ਿਆਦੇ ਮੰਗੇ ਮੁੱਲ ਥੱਲੇ ਡਿੱਗਣਾ ਵਾ।
ਅੱਛਾ ਜੀ, ਹਾਂ
ਦੁੱਧ ਛੇ ਕਿਲੋ ਪੂਰਾ ਥੱਲੇ, ਥਣ ਚਲੋ ਇੱਕ ਜਧਾਣਾ ਘੱਟ ਘੱਟ ਆ, ਬਾਕੀ ਨਸਲ ਜ਼ਿਆਦਾ ਦੀ ਛਿੱਗੀ ਵਹਿੜ ਆ ਜੀ।
ਹਾਂਜੀ, ਠੀਕ ਆ ਜੀ।
ਵੀਰ ਮੁੱਲ ਦੇਣ ਲੈਣ ਵਾਲਾ ਹੀ ਪੰਦਰਾਂ ਹਜ਼ਾਰ ਆ, ਉਹ ਚੋਂ ਆਇਆ ਗਿਆ ਦਾ ਮਾਨਦਾਨ ਕਰਾਂਗਾ ਹਜ਼ਾਰ ਰੁਪਇਆ ਮਾਨਦਾ, ਚੌਦਾਂ ਹਜ਼ਾਰ ਦੀ ਵਹਿੜ ਦੇ ਦਾਂਗੇ।
ਹਾਂਜੀ,
ਹਾਂਜੀ, ਬਾਕੀ ਵੀਰੇ ਕੋਈ ਦਿੰਦਾ ਨਹੀਂ ਜੇ ਕੋਈ ਮੇਰਾ ਵੀਰ ਸਾਂਭ ਕਰ ਲੇ ਸਾਂਭ, ਚਲੋ ਦੁੱਧ ਜਾਣੀ ਨੇ ਅੱਠ ਨੌ ਲੀਟਰ ਫੇਰ ਕਰ ਜਾਣਾ।
ਠੀਕ ਹੈ ਜੀ, ਚੌਦਾਂ ਹਜ਼ਾਰ ਦੀ। ਉਹ ਛੋੜ ਛੂੜ ਹੋ ਜਾਊਗੀ ਉਹ 'ਚੋਂ ਥੋੜੀ ਬਹੁਤੀ? ਹਾਂਜੀ ਜੀ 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 ਜੀ, ਠੀਕ ਹੈ ਜੀ।
ਆਪਣੇ ਕੋਲ ਪਰਸੋਂ ਹੀ ਆਈ ਆ, ਚਾਰੂ ਬਹੁਤ। ਬਾਕੀ
ਚੌਦਾਂ ਹਜ਼ਾਰ ਚ ਮਾਣ ਹੋ ਜਾਊਗਾ ਨਾ ਥੋੜਾ ਬਹੁਤਾ?
ਵੇਖ ਲਾਂ ਵੀਰੇ, ਕਰਦਾ ਕੋਈ ਮਾੜਾ ਮੋਟਾ, ਜ਼ਿਆਦਾ ਨਹੀਂ ਹੋਣਾ
ਠੀਕ ਹੈ ਯਾਰ। ਦੂਜੇ ਨੰਬਰ ਵਾਲਾ ਜੀ ਦੱਸੋ, ਇਹਦੇ ਕੋਲ ਦੁੱਧ ਕਿੰਨਾ ਵੀਰ?
ਵੀਰੇ। ਇਹਦੇ ਕੋਲ ਜਿਹੜਾ ਦੁੱਧ ਚੋਈ ਲੈਣਾ ਸੱਤ ਲੀਟਰ ਆ, ਇਹਦੇ ਕੋਲ ਦੁੱਧ ਹੀ ਵੀਰੇ ਦਸ ਗਿਆਰਾਂ ਲੀਟਰ ਹੀ ਦੁੱਧ ਹਲੇ।
ਸੱਤ। ਹਾਂਜੀ,
ਇਹਦਾ ਵੱਛਾ ਹੈਗਾ ਉਹ ਉਹ ਬੱਚਾ।
ਅੱਛਾ, ਉਹ ਵੱਛਾ ਇਹਦਾ।
ਹਾਂ, ਤੇ ਸਿੰਗੇ ਤੇ ਹੈਗੇ ਵੇਖ ਲਓ।
ਠੀਕ ਆ। ਸੂਈ ਨੂੰ ਕਿੰਨਾ ਚਿਰ ਹੋ ਗਿਆ ਹੋਊਗਾ?
ਕੋਈ ਕੋਈ ਮਹੀਨਾ ਲਾ ਲੇ, ਕੋਈ ਡੇਢ ਮਹੀਨਾ ਲਾ ਲੇ, ਕੋਈ ਦੋ ਮਹੀਨੇ ਲਾ ਲੇ।
ਠੀਕ ਹੈ। ਤਾਂ ਉਹਨੂੰ ਚੋਂਦੇ ਰੱਸੀ ਪਾ ਕੇ ਪਹਿਲੇ ਨੰਬਰ ਵਾਲੀ ਨੂੰ ਇਹਨੂੰ?
ਹਾਂ, ਰੱਸੀ ਪਾ ਕੇ ਉਹਨੂੰ, ਇਹਨੂੰ ਵੀ ਰੱਸੀ ਪਾ ਕੇ
ਠੀਕ ਹੈ ਜੀ। ਥਣ ਥੁਣ ਓਕੇ ਇਹਦੇ ਵੀਰ ਜੀ?
ਵੀਰ ਥਣ ਓਕੇ। ਪਤਾ ਕੀ ਗੱਲ ਹੈ, ਪਤਾ ਨਹੀਂ ਮੱਛਰ ਲੜ ਗਿਆ ਕੀ ਹੋਇਆ ਵਾ।
ਹਾਂਜੀ।
ਆ ਨਾ ਥਣਾਂ ਉੱਤੇ ਵੇਖ ਲਓ, ਆ ਨਿੱਕੇ ਨਿੱਕੇ ਜ਼ਖਮ ਜਿਹੇ ਹੋਏ।
ਆ ਵੇਖੋ, ਬੱਚੇ ਨੇ ਲੱਗਦਾ ਦੰਦੀਆਂ ਵੱਢੀਆਂ ਇਹ।
ਬੱਚੇ ਨੇ ਵੀ ਬੜੀਆਂ, ਬੱਚਾ ਭਾਈ ਥੱਲੇ ਛੱਡੀ ਜਾਣੀ ਹੁਣ ਆਪਾਂ, ਕਿਉਂਕਿ ਲਹੂ ਵਗਣ ਡਿਆ ਪੈਂਦਾ ਵਾ।
ਹਾਂ ਠੀਕ ਆ,
ਤੇ ਵੀਰੇ ਪੀੜ ਮਾੜੀ ਮਨਾਉਂਦੀ ਆ, ਇਹ ਲਵੇ ਮੇਰਾ ਵੀਰ ਉਹ ਜਿਹਨੇ ਚੋ ਲੈਣੀ ਆ, ਕੋਈ ਮਤਲਬ ਵੀ ਤਸੱਲੀ ਕਰ ਲੈ।
ਠੀਕ ਆ। ਤੇ ਆਪਣੀ ਇੱਥੇ ਆ ਕੇ ਤਸੱਲੀ ਕਰ ਲਈ ਹਨਾ।
ਹਾਂ, ਕਿਉਂਕਿ ਰੱਸੀ ਪਾਉਣ ਲੱਗਾ ਕੋਈ ਲੱਤ ਨਹੀਂ ਮਾਰਨੀ, ਮਾੜਾ ਜਿਹਾ ਥਣਾਂ ਨੂੰ ਲੱਗੀ ਆ, ਲੱਗੇ ਆ ਟੱਕ ਜੇ ਲੱਗੇ ਆ, ਜੋ ਚੋਈਏ ਨਾ ਮਾੜੀ ਲੱਤ ਚੁੱਕਦੀ ਆ, ਫੇਰ ਹੱਥ ਰੱਖ ਦਿੰਦੀ ਆ।
ਠੀਕ, ਹਾਂ ਹਾਂ, ਠੀਕ ਆ,
ਤੇ ਦੁੱਧ ਦੇ ਕੋਲ ਦਸ ਗਿਆਰਾਂ ਕਿਲੋ ਸੀਗਾ, ਜਿਹੜਾ ਹੁਣ ਇਸ ਟਾਈਮ ਆ ਉਹ ਸੱਤ ਕਿਲੋ ਪੱਕਾ ਲੀਟਰ ਵਾਲਾ ਵਾ।
ਠੀਕ ਆ। ਸੂਆ ਇਹਦਾ ਕਿੰਨਾ ਹੋਊਗਾ?
ਸੂਆ ਵੀਰੇ ਇਹਦਾ ਵੀ ਪਹਿਲਾ ਹੀ ਆ, ਇਹ ਵੀ ਛਿੱਗੀ ਹੋਣ ਡਈ ਹੈ ਜੇ।
ਟੀਕਾ ਲੱਗਾ ਇਹਨੂੰ ਗਾਂ ਕਿ ਨਹੀਂ?
ਨਹੀਂ ਵੀਰੇ,
ਠੀਕ ਆ, ਤੋਰ ਵੀਰ ਇਹਨੂੰ।
ਇਹ ਆਪਣੇ ਕੋਲ ਚਲੋ ਹੈਗੇ ਅੱਠ ਨੌ ਦਿਨ ਹੋ ਗਏ ਆਈ ਨੂੰ।
ਹੁਣ ਅੱਠ ਲੀਟਰ ਵਾ, ਸੱਤ ਲੀਟਰ।
ਸੱਤ ਲੀਟਰ ਜਿਹੜਾ ਪੱਕਾ ਜਿਹੜਾ
ਆਹ ਵੇਖੋ ਜੀ, ਸਿੰਗ ਵੀ ਹੈਗਾ, ਝੁੰਗਾ ਸਿੰਗ, ਥੋੜਾ ਜਿਹਾ ਝੁੰਗਾ ਜਿਹਾ ਆ ਜਾਂਦਾ ਵਾ, ਜ਼ਿਆਦਾ ਨਹੀਂ ਕਹਿ ਸਕਦੇ ਆਪਾਂ ਇਹਨੂੰ। ਵੇਖੋ ਜੀ, ਆਹ ਵੱਛਾ ਇਹਦਾ, ਵੱਛਾ ਢਾਈਆਂ ਦਾ, ਦੋਵਾਂ ਦਾ, ਜਿੰਨੇ ਦਾ ਮਰਜ਼ੀ ਸਮਝ ਲੈ ਕੋਈ। ਆਹ ਵੇਖੋ, ਸੱਤ ਕਿਲੋ ਦੁੱਧ ਹੈ ਇਸ ਟਾਈਮ ਤੇ।
ਪੱਕਾ ਜਿਹੜਾ ਲੀਟਰਾਂ ਵਾਲਾ ਜਿਹੜਾ ਦੁੱਧ ਆਪਾਂ ਉਹੀ ਦੱਸਣਾ ਜਿਹੜਾ ਹੈਗਾ ਥੱਲੇ।
ਹਾਂਜੀ, ਤੇ ਫਿਕਸ ਆਰਡਰ ਵਾਲੀ ਆ। ਸੂਆ ਪਹਿਲਾਂ ਹੀ ਵੀਰਾਂ ਦਾ ਵੀ ਸੂਈ ਆ। ਆਹ ਵੇਖੋ, ਥਾਣੇ ਦਾ ਮੁੱਠੀ ਚਵਾਲ ਹੈਗਾ ਜੀ।
ਬਾਕੀ ਕੋਈ ਵੀ ਜਿੱਦਣ ਥਣ ਸੈੱਟ ਹੋ ਗਏ ਨਾ ਵੀਰੇ, ਕੁਝ ਵੀ ਨਹੀਂ ਕਹਿੰਦੀ, ਭਾਵੇਂ ਇਦਾਂ ਹੀ ਲੱਤਾਂ ਚੰਬੜੀ ਆ ਇਹਦੇ।
ਹਾਂਜੀ, ਠੀਕ ਆ।
ਹਾਂ, ਬੜੀ ਸੀਲ ਹੈ ਬਸ ਵੀ ਇਹ ਥਣਾਂ ਉੱਤੇ ਵਿਖਾ ਦਿਓ ਮਾੜਾ ਇੱਕ ਨਾ, ਫੇਰ ਟੱਕ ਜੇ ਲੱਗੇ ਆ ਉਹ ਤਾਂ ਕਰਕੇ ਸਿਰਫ ਪੀੜ ਮਰਾਉਂਦੀ ਹੈ ਜੀ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਭਾਈ ਇਹਨੂੰ।
ਆਹ ਵੇਖੋ ਜੀ ਜੀ, ਆਹ ਆਹ ਵੇਖੋ ਜੀ, ਥਣਾ ਤੇ ਟੱਕ ਜੇ ਲੱਗੇ, ਪਤਾ ਨਹੀਂ ਕਾਹਦੇ ਲੱਗੇ, ਕੀ ਕੀ ਕੁਦਰਤ।
ਇਹ ਵੀਰੇ ਪਹਿਲਾਂ ਤਾਂ ਵੱਛੇ ਨੇ ਕੀਤਾ ਸੀਗਾ, ਦੰਦੀਆਂ ਵੱਢੀਆਂ ਗਈਆਂ ਤੇ ਫਿਰ ਪਤਾ ਨਹੀਂ ਮੱਛਰ ਲੱਗ ਗਿਆ, ਕੀ ਹੋ ਗਿਆ, ਉਦੋਂ ਵਾਹਵਾ ਹੋ ਗਏ, ਹੁਣ ਸੈੱਟ ਹੋ ਗਏ ਆ।
ਹਾਂਜੀ, ਠੀਕ ਆ।
ਹਾਂਜੀ।
ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਵੀਰੇ ਇਹਦਾ ਮੁੱਲ ਹਿਸਾਬ ਨਾਲ ਹੀ ਆ।
ਕਿੰਨਾ ਗਾ?
ਇਹਦਾ ਮੁੱਲ ਵੀਰੇ ਜਿੰਨਾ ਮਰਜ਼ੀ ਕਰਾ ਲਾ, ਦੇਣ ਲੈਣਾ ਬਾਰਾਂ ਹਜ਼ਾਰ ਦੇਣੀ ਆ।
ਅੱਛਾ ਜੀ।
ਹਾਂ, ਇਹਨੂੰ ਮੇਰਾ ਵੀ ਫੋਨ, ਹਾਂ ਮਾੜਾ ਮੋਟਾ ਕਰਨਾ, ਫੋਨ ਉਹੀ ਲਾ ਜਿਹਨੇ ਚੋ ਲੈਣੀ ਆ, ਕਿਉਂਕਿ ਰੱਸੀ ਪਾਉਣ ਲੱਗਿਆ ਕੁਝ ਨਹੀਂ ਕਹਿਣਾ ਇਹਨੇ, ਕਿਉਂਕਿ ਸੀਲ ਸਲੱਗ ਤੇ ਬਹੁਤ ਜ਼ਿਆਦੀ ਹੈ।
ਠੀਕ ਹੈ ਜੀ, ਉਹ ਚ ਮਾਨਦਾਨ ਹੋ ਜਾਊਗਾ। ਠੀਕ ਆ, ਆ ਕੇ ਇੱਥੇ ਚੋ ਕੇ ਵੇਖ ਲੈ ਪਹਿਲਾਂ ਨਾ। ਹਾਂ, ਠੀਕ ਆ,
ਕੋਈ ਲੱਤ ਨਹੀਂ ਮਾਰਨੀ, ਕੋਈ ਭਾੜਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਬੱਛਾ ਗਾੜੀ ਬੰਨ ਲਓ ਇਹਦੇ।
ਠੀਕ ਹੈ ਜੀ,
ਤੇ ਬਸ ਜੋ ਥਣ ਨੂੰ ਮਾੜਾ ਆਪਾਂ ਹੱਥ ਲਈ ਪਹਿਲੀ ਨਾ ਕਰਨਾ ਇਹਨੇ ਮਾੜਾ ਜਿਹਾ, ਜੋ ਥਣ ਪੋਲਾ ਹੋ ਗਿਆ ਫਿਰ ਕੁਝ ਵੀ ਨਹੀਂ ਕਰਦੀ।
ਠੀਕ ਹੈ ਜੀ,
ਤੇ ਮੈਂ ਚੋਣਾ ਜੇ ਪਹਿਲਾਂ ਦੋ ਹੱਥਾਂ ਚੋਂ, ਹੁਣ ਮੈਂ ਇੱਕ ਹੱਥਾਂ ਚੋਂਦਾ ਜੋ, ਕਿਉਂਕਿ ਥੋੜੀ ਜਿਹੀ ਪੀੜ ਮਨਾਉਂਦੀ ਆ ਤੇ ਜ਼ੋਰ ਨਾਲ ਨਹੀਂ ਚੋਈ ਜਾਂਦੀ ਫਿਰ।
ਠੀਕ ਠੀਕ ਆ,
ਹਾਂ ਸੱਚਾਈ ਆਪਾਂ ਦੱਸਣੀ ਪਈ ਕਰਦਾ ਵੀਰੇ, ਮੈਂ ਥੋੜਾ ਬਹੁਤਾ ਕਰਦਾ।
ਠੀਕ ਠੀਕ ਆ। ਬਾਰਾਂ ਹਜ਼ਾਰ ਚ ਮਾਨਦਾਨ ਹੋ ਜੂ ਥੋੜਾ ਬਹੁਤਾ, ਫੋਨ ਲਾ ਲੇ ਕੋਈ ਜਿਹਨੂੰ ਪਸੰਦ ਹੋਵੇ।
ਹਾਂਜੀ
ਬਾਕੀ ਆ ਕੇ ਇੱਥੇ ਚੋ ਕੇ ਫੇਰ ਗੱਲਬਾਤ ਕਰ ਲੇ ਹਨਾ, ਕੋਈ ਵੀ ਜਿਹਨੂੰ ਪਸੰਦ ਹੋਵੇ ਉਹ ਚੋਲੇ ਆ ਕੇ।
ਬਿਲਕੁਲ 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 ਜੀ।
ਆਹ ਤੀਜੇ ਨੰਬਰ ਵਾਲੀ ਬਾਰੇ ਦੱਸੋ ਵੀਰ ਜੀ।
ਇਹ ਵੀਰੇ ਪਿਓਰ ਸ਼ਾਹੀ ਆ ਰਿਹਾ
ਹਾਂਜੀ,
ਤੇ ਇਹ ਆ ਗੱਬਣ।
ਕਿੰਨਾ ਚਿਰ ਲੈ ਜੂਗੀ?
ਇਹਦੇ ਵੀਰੇ ਘਰ ਵਾਲਿਆਂ ਦੱਸਣ ਮੁਤਾਬਕ ਜਿਹੜੇ ਆ ਦੇਣੇ ਆ ਜਿਹੜੇ ਉਹ ਛੇ ਤਰੀਕ ਨੂੰ ਪੂਰੇ ਹੁੰਦੇ ਜੇ, ਛੇ ਮਈ ਨੂੰ।
ਹਾਂਜੀ, ਛੇ ਤਰੀਕ ਨੂੰ ਦਿਨ ਪੂਰੇ ਹੁੰਦੇ। ਅੱਛਾ, ਸੂਆ ਕਿੰਨਵਾ ਹੋਊ ਇਹਦਾ?
ਹਾਂਜੀ ਸੂਆ ਵੀਰੇ ਦੂਜਾ।
ਬਾਕੀ ਗਰਮੀਆਂ ਵਾਲਾ ਮਾਲ ਆ ਸਾਰਾ, ਪਰਵਾਹ ਕੋਈ ਨਹੀਂ ਇਹਨਾਂ ਨੂੰ।
ਮੈਂ ਨਾ ਭਾਜੀ ਆਹ ਤੇ ਬਹੁਤੀ ਵਧੀਆ ਚੀਜ਼ ਹੈ, ਜੇ ਕਿਸੇ ਮੇਰੇ ਵੀਰ ਨੇ ਘਰ ਰੱਖਣੀ ਨਾ ਜਿਹਨੇ, ਉਹ ਖੜ ਕੇ ਸਾਹਮਣੇ ਦਸ ਵੀਹ ਦਿਨ ਆਪਾਂ ਸਾਹਮਣੇ ਛੱਡ ਕੇ ਦੇਵਾਂਗੇ, ਕਿਉਂਕਿ ਆਪਾਂ ਨੂੰ ਭਾਅ ਨਾ ਮਿਲੀ ਆ ਤੇ ਭਾਅ ਨਾਲ ਗਾੜੀ ਦੇ ਦਾਂਗੇ।
ਹਾਂਜੀ ਹਾਂਜੀ। ਇਹ ਇਹ ਦੇਸੀ 'ਚ ਵੀ ਆ ਜਾਂਦੀ, ਜਿਹੜੀਆਂ ਚਿੱਟੀਆਂ ਗਾਈਆਂ ਹੁੰਦੀਆਂ ਦੇਸੀ।
ਆਉਂਦੀ ਹੈਗੀ ਵੀਰੇ, ਬਾਕੀ ਪਿਓਰ ਸ਼ਾਹੀ ਜਿਹਨੂੰ ਸੌ ਪਰਸੈਂਟ ਹੀ ਕਹਿੰਦੇ ਆ ਨਾ ਉਹ ਆ।
ਹਾਂਜੀ
ਪਛਾੜੀ ਵੇਖ ਲਓ, ਧੁੰਨ ਵੇਖ ਲਓ, ਥਣ ਵੇਖ ਲਓ, ਅੱਗੇ ਉਹ ਕੰਨ ਠਾਂ ਸੁੱਟ ਕੇ ਰੱਖਦੀ ਆ, ਮੱਥਾ ਪਛਾਣ ਨੂੰ ਇਹਦਾ
ਹਾਂਜੀ ਜੀ। ਆਹ ਵੇਖੋ ਜੀ, ਬਾਕੀ ਕੁਆਲਿਟੀ ਚੰਗੀ ਆ ਤੇ ਹੈ ਵੀ ਮਧਰੀ ਗੋਡੀ ਵਾਲੀ ਆ।
ਬਹੁਤ ਸੋਹਣੀ ਆ। ਬਾਕੀ ਹੈ ਵੀ ਚੰਗੀ ਆ, ਕੋਈ ਉਹ ਨਹੀਂਗਾ ਵੀ ਸ਼ੂਕਰ ਨਹੀਂ ਗੀ, ਕੋਈ ਸ਼ੂਕਰ ਨਹੀਂ ਗੀ।
ਸੂਆ ਦਾ ਵੀਰ ਕਿੰਨਵਾ ਹੋਊਗਾ?
ਹੈਂ ਸੂਆ ਵੀਰੇ ਦੂਜਾ ਇਹਦਾ।
ਸੂਆ ਕਿੰਨਵਾ ਹੋਊਗਾ? ਦੂਜਾ ਸੂਆ।
ਹਾਂਜੀ
ਠੀਕ ਆ। ਦੁੱਧ ਕਿੰਨਾ ਕੁ ਚਵਾਇਆ ਇਹਨੇ ਪਹਿਲੇ ਸੂਏ?
ਦੁੱਧ ਵੀਰੇ ਘਰ ਵਾਲੇ ਤੇ ਕਹਿੰਦੇ ਬਾਰਾਂ ਲੀਟਰ ਚ ਹੋਇਆ ਵਾ, ਪਰ ਆਪਾਂ ਇਸ ਚੀਜ਼ ਦੀ ਕੋਈ ਗਰੰਟੀ, ਜਿੱਦਾਂ ਥੱਲੇ ਖੁੱਲੀ ਖਾਲੀ ਆ ਨਾ, ਚਲੋ ਮੈਂ ਕਹਿੰਦਾ ਵੀ ਬਾਰਾਂ ਤੋਂ ਐਰਕੀ ਬਾਰਾਂ ਤੋਂ ਵੱਧ ਵੀ ਚਵਾ ਦੂਗੀ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਤੋਰੀਏ ਇਹਨੂੰ। ਆਹ ਵੇਖੋ ਜੀ।
ਇਹਨੂੰ ਨਾ ਪਹਿਲਾਂ ਨੱਥ ਪਈ ਸੀ, ਹੁਣ ਆ ਝੱਬੂ ਹੁਣ ਪਾਇਆ ਤੇ ਥੋੜਾ ਕਰਦੀ ਆ, ਭਾਵੇਂ ਐਦਾਂ ਥੱਲੇ ਬੈਠੇ ਰਹੋ ਇਹਦੇ।
ਠੀਕ। ਆਹ ਵੇਖੋ ਜੀ, ਬਾਕੀ ਵੇਖ ਸਕਦੇ ਆ। ਤੇ ਥਣ ਥੁਣ ਵੀਰ ਜੀ ਓਕੇ ਇਹਦੇ ਸਾਰੇ?
ਭਾਜੀ ਬਿਲਕੁਲ ਸੌ ਪਰਸੈਂਟ ਗਰੰਟੀ ਹੈ ਨਾ ਥਣਾਂ ਦੀ,
ਠੀਕ ਹੈ ਜੀ। ਬਾਕੀ ਸੋਹਣੀ ਆ, ਕੈਮ ਲਿੱਸੀ ਨੀ ਗੀ, ਚੰਗੀ ਸੋਹਣੀ ਆ, ਤਗੜੀ ਆ, ਪੂਰੀ ਜਾਨ ਚ ਆ ਗਏ।
ਥਣ ਦੀ ਪਿੱਛੇ ਦੀ ਆ ਥੋੜਾ ਝੱਬੂ ਦਾ ਕਰਦੀ ਪਈ ਨੱਥ, ਹੁਣੇ ਨੱਥ ਕੱਢੀ ਆਪਾਂ
ਅੱਛਾ, ਬਾਕੀ ਮੱਝਾਂ ਵਰਗਾ ਹੀ ਦੁੱਧ ਹੁੰਦਾ ਇਹਨਾਂ ਦਾ, ਚੰਗੀ ਕੁਆਲਿਟੀ ਦੀ ਆ। ਆਹ ਵੇਖੋ ਜੀ, ਤਕਰੀਬਨ ਮਹੀਨੇ ਕੁ ਦੇ ਲਾਗੇ ਬੰਨੇ ਲੈ ਜੂ ਹਨਾ ਟਾਈਮ।
ਵੀਰੇ। ਜਿਹਨੇ ਸੌਦਾ ਕਰਨਾ ਮੇਰਾ ਵੀ ਮਹੀਨਾ ਮੰਨ ਕੇ ਹੀ ਕਰੇ, ਕਿਉਂਕਿ ਰਾਜੀ ਆ, ਇਹਨੇ ਦਿਨ ਉੱਤੇ ਦੋ ਚਾਰ ਦਿਨ ਖੜ ਸਕਦੀ ਹੈ।
ਠੀਕ ਆ, ਠੀਕ ਹੈ ਜੀ।
ਹਾਂਜੀ
ਦੱਸੋ ਮੁੱਲ ਕਿੰਨਾ ਕਹਿੰਦਾ ਜੀ?
ਮੁੱਲ ਵੀਰੇ ਘਰ ਨੂੰ ਜਿੰਨਾ ਮਰਜ਼ੀ ਕਰੀਏ, ਕਿਸੇ ਨੇ ਵੀਰ ਨੇ ਸਾਹਮਣੇ ਵੀ ਖਾ ਕੇ ਜੇ ਕਿਸੇ ਨੇ ਖੜੀ ਤੇ ਤੇ ਪੱਚੀ ਹਜ਼ਾਰ ਰੁਪਏ ਵੀਰੇ ਦੇ ਦਾਂਗੇ ਆਪਾਂ।
ਹਾਂਜੀ, ਉਹ ਚ ਛੋੜ ਹੋ ਜਾਊਗੀ?
ਕਰ ਦਾਂਗੇ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਖੁੱਲਾ ਹੋ ਜਾਊਗਾ ਕਿ ਹਿਸਾਬ ਨਾਲ ਹੀ?
ਹਾਂਜੀ, ਇਹ ਹਿਸਾਬ ਨਾਲ ਭਾਜੀ, ਜਦੋਂ ਤਿਆਰ ਹੋ ਗਈ ਜਿਆਦਾ ਚਾਲੀ ਪੰਤਾਲੀ ਹਜ਼ਾਰ ਦੀ ਹੋਊਗੀ।
ਹਾਂਜੀ ਹਾਂਜੀ ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ। ਆਹ ਦਿਖਾਉਣੀ ਲਾਸਟ ਤੇ, ਬਹੁਤ ਹੀ ਚੰਗੀ ਆ, ਹਵਾਨਾ ਬਹੁਤ ਹੀ ਸੋਹਣਾ ਇਹਦਾ।
ਹਾਂਜੀ,
ਸੂਆ ਵੀਰ ਜੀ ਕਿੰਨਵਾ ਇਹਦਾ?
ਸੂਆ ਵੀਰੇ ਪਹਿਲਾ।
ਪਹਿਲਾ ਸੂਆ।
ਹਾਂਜੀ ਵੀਰੇ, ਦੁੱਧ ਇਸ ਟਾਈਮ ਕੋਈ ਚੌਦਾਂ ਲੀਟਰ ਹੋਊਗਾ।
ਦੁੱਧ ਕਿੰਨਾ ਇਹਦੇ ਕੋਲ? ਥਣ ਥੁਣ ਬਹੁਤ ਸੋਹਣਾ ਲੱਗਾ, ਮੁੱਠੀ ਚਵਾਲ ਆਹ ਵੇਖੋ ਜੀ।
ਬਹੁਤ ਵਧੀਆ ਭਾਈ।
ਠੀਕ ਹੈ ਜੀ। ਦੁੱਧ ਕਿੰਨਾ ਇਸ ਟਾਈਮ ਤੇ?
ਹਾਂਜੀ ਵੀਰੇ, ਹੋਊ ਚੌਦਾਂ ਲੀਟਰ, ਜੇ ਕਹਿੰਦੇ ਵੀਰ ਨੇ ਸੌਦਾ ਕਰਨਾ ਤੇਰਾਂ ਲੀਟਰ ਮੰਨ ਕੇ ਕਰ ਲੈ।
ਹਾਂਜੀ, ਤੇਰਾਂ ਲੀਟਰ ਮੰਨ ਕੇ ਕਰੇ ਹਨਾ।
ਹਾਂਜੀ,
ਤੋਰ ਵੀਰ ਇਹਨੂੰ ਵੇਖਰ,
ਇਹਨੂੰ ਤੋਰਦਾ
ਜਿੱਧਰ ਮਰਜ਼ੀ ਤੋਰ ਦੇ। ਆਹ ਵੇਖੋ ਜੀ, ਵੇਖ ਸਕਦੇ ਆ, ਥਣ ਥੁਣ ਬੜਾ ਸੋਹਣਾ ਲੱਗਾ, ਹਵਾਨਾ ਚੈੱਕ ਕਰ ਲਓ। ਆਹ ਵੇਖੋ, ਪੂਰੀ ਕੈਮ ਆ, ਲਿੱਸੀ ਨਾ ਸਮਝੇ ਕੋਈ ਵੀ।
ਸਵੇਰੇ ਆਪਣੇ ਕੋਲ ਛੇ
ਸੂਈ ਨੂੰ ਇਹਨੂੰ ਵੀਰ ਜੀ ਕਿੰਨਾ ਕੁ ਹੋ ਗਿਆ ਟਾਈਮ?
ਸੂਈ ਨੇ ਵੀਰੇ ਨੂੰ ਮਹੀਨਾ ਡੇਢ ਮਹੀਨਾ ਹੋਈ ਆ।
ਅੱਛਾ, ਮਹੀਨਾ ਡੇਢ ਮਹੀਨਾ ਹੋ ਗਿਆ।
ਹਾਂ, ਉਹ ਤੋਕਣ ਦੁੱਧ ਇੰਨਾ ਦੇਣਾ ਨਹੀਂਗਾ ਤੇਰਾਂ ਚੌਦਾਂ ਕਿਲੋ।
ਠੀਕ ਹੈ ਜੀ, ਠੀਕ ਆ।
ਹਾਂਜੀ,
ਆਹ ਵੇਖੋ ਜੀ, ਬਹੁਤ ਹੀ ਚੰਗੀ ਕੁਆਲਿਟੀ ਦੀ ਆ। ਦੱਸੋ ਫੇਰ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਵੀਰੇ ਜਾਇਜ਼ ਹੀ ਆ।
ਕਿੰਨਾ ਕੁ?
ਇਹਦਾ ਦੇਣ ਲੈਣ ਵਾਲਾ ਛੱਬੀ ਹਜ਼ਾਰ ਰੁਪਈਆ,
ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ ਥੋੜਾ ਬਹੁਤਾ।
ਇੱਕ ਹਜ਼ਾਰ ਦਾ ਕਰ ਦਾਂਗੇ।
ਪੰਜੀ ਹਜ਼ਾਰ ਦੀ।
ਹਾਂਜੀ, ਬਾਕੀ ਬਹੁਤ ਹੀ ਵਧੀਆ ਵੈੜ ਹੈ, ਨਿੱਕੀ ਜਿਹੀ ਹੈਗੀ ਆ, ਟੋਕਰਾ ਪੱਠੇ ਖਾਣੇ ਆ, ਦੁੱਧ ਚੰਗਾ ਦਿੰਦੀ ਆ।
ਠੀਕ ਹੈ ਜੀ, ਜਿਹਨੂੰ ਪਸੰਦ ਹੋਵੇ ਫੋਨ ਕਰ ਲਿਓ ਹਨਾ। ਹਾਂਜੀ, ਤੇ ਰੱਸੀ ਪਾ ਕੇ ਚਾਹੁੰਦੇ ਇਹਨੂੰ ਵੀ?
ਇਹ ਰੱਸੀ ਪਾ ਕੇ
ਥਣ ਦੀ ਬਾਤ ਘੱਟ ਨਹੀਂ ਕੋਈ ਹੈਗੀ?
ਵੀਰੇ ਗਰੰਟੀ ਆ ਇਹ ਗਾਂ ਦੀ ਵੀਰੇ, ਆਪਣੇ ਕੋਲ ਪਿੱਛੇ ਦੀ ਥਣਾ ਦੀ ਪੂਰੀ ਫੁੱਲ ਗਰੰਟੀ ਹੈ ਇਹਦੀ।
ਠੀਕ ਹੈ ਜੀ,
ਹਾਂ
ਠੀਕ ਠੀਕ ਆ।
ਹਾਂਜੀ,
ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਇਹ ਗੱਲਬਾਤ ਇਹੀ ਆ ਵੀ ਮੇਰੇ ਘਰ ਮੇਰਾ ਵੀਰ ਕੋਈ ਵੀ ਆ ਕੇ ਇੱਕ ਟਾਈਮ, ਦੋ ਟਾਈਮ, ਚਾਰ ਟਾਈਮ, ਦਸ ਟਾਈਮ ਤਸੱਲੀ ਕਰ ਲੇ,
ਜਿੰਨਾ ਚਿਰ ਤਸੱਲੀ ਨਹੀਂ ਹੁੰਦੀ ਉਹਨਾਂ ਚਿਰ ਪੈਸੇ ਨਾ ਦਵੇ।
ਤਸੱਲੀ ਉਹਨਾਂ ਤੱਕ ਨਾ ਖੜੇ ਬਿਲਕੁਲ। ਤੇ ਮੁੜ ਕੇ ਬਾਅਦ ਚ ਜਦੋਂ ਘਰ ਖੜ ਕੇ ਮੁੜ ਕੇ ਕਹਿੰਦੇ ਇਦਾਂ ਉਦਾਂ, ਉਹ ਆਪਣੀ ਕੋਈ ਗਰੰਟੀ ਨਹੀਂ ਹੈਗਾ ਕਿੰਨੇ ਪੱਠੇ ਪਾਉਂਦਾ ਕੋਈ ਨਹੀਂ ਪਾਉਂਦਾ, ਕਿਉਂਕਿ ਆਪਾਂ ਇਸੇ ਪੱਠੇ ਪਾਉਣੇ ਆ ਤੇ ਲੋਕਾਂ ਦਾ ਪਤਾ ਕੋਈ ਨਹੀਂਗਾ।
ਹਾਂ ਜੀ,
ਤੇ ਬਾਕੀ ਇਹ ਵੈੜ ਦਾ ਆਪਾਂ ਨੂੰ ਇਹ ਆ ਵੀ ਥਣਾ ਦੀ ਤੇ ਪਿੱਛੇ ਦੀ ਗਰੰਟੀ ਆ, ਕੋਈ ਨੁਕਸ ਨਹੀਂ ਵਿੱਚ ਇਹਦੇ ਹੈਗਾ, ਕਿਉਂਕਿ ਆਪਾਂ ਆਪਣੇ ਪਿੰਡੋਂ ਹੀ ਲਈ ਹੈ, ਗਵਾਂਢ ਚੋਂ ਲਈ ਸੀਗੀ।
ਠੀਕ ਆ, ਠੀਕ ਆ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ।
ਬਹੁਤ ਵਧੀਆ ਵੈੜ ਸ਼ਾਹੀ ਆ।
ਆਹੀ ਚਾਰ ਵੈੜਾਂ ਸੇਲ ਕਰਨੀਆਂ।
ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।